ਜ਼ਿਲ੍ਹਾ ਜਲੰਧਰ ਦਿਹਾਤੀ ਦੇ ਪੁਲਿਸ ਮੁਖੀ ਸਰਦਾਰ ਹਬਰ ਹਰਕਮਲਪ੍ਰੀਤ ਸਿੰਘ ਖੱਖ ਜੀ ਵੱਲੋਂ ਜ਼ਿਲ੍ਹੇ ਅੰਦਰ ਸਮਗਲਰਾਂ ਅਤੇ ਮਾੜੇ ਅਨਸਰਾਂ ਦੇ ਖਿਲਾਫ ਅ, ਗ੍ਰਿਫਤਾਰ ਕਰਨ ਲਈ ਸਪੈਸ਼ਲ ਮੁਹਿੰਮ ਚਲਾਈ ਗਈ ਹੈ। ਇਸੇ ਮੁਹਿੰਮ ਤਹਿਤ ਥਾਣਾ ਲੋਹੀਆਂ ਦੇ ਮੁੱਖ ਅਫਸਰ ਨੇ ਅੱਠ ਮੁਕੱਦਮਿਆਂ ਦਾ ਭਗੌੜਾ ਦੋਸ਼ੀ, ਜੋ ਡਰੱਗ ਦਾ ਕੰਮ ਕਰਦਾ ਸੀ, ਨਸ਼ੇ ਦਾ, ਉਹਨੂੰ ਗ੍ਰਿਫਤਾਰ ਕੀਤਾ। ਥਾਣਾ ਲੋਹੀਆਂ ਦੇ ਚਾਰ ਮੁਕੱਦਮੇ 'ਚ ਇਹ ਭਗੌੜਾ ਸੀਗਾ ਅਤੇ ਇਸੇ ਤਰ੍ਹਾਂ ਚਾਰ ਮੁਕੱਦਮੇ 'ਚ ਜ਼ਿਲ੍ਹਾ ਮੋਗੇ 'ਚ ਭਗੌੜਾ। ਇਸ ਅਪਰਾਧੀ ਦੇ ਖਿਲਾਫ ਹੋਰ ਵੀ ਮੁਕੱਦਮੇ ਦਰਜ ਸਨ ਔਰ ਇਹ ਨਸ਼ੇ ਦਾ ਬਹੁਤ ਵੱਡਾ ਕਾਰੋਬਾਰ ਕਰਦਾ ਸੀਗਾ, ਜੋ ਕਾਫੀ ਲੰਬੇ ਸਮੇਂ ਤੋਂ ਭਗੌੜਾ ਚੱਲ ਰਿਹਾ ਸੀ, ਜਿਸ ਨੂੰ ਅੱਜ ਲੋਹੀਆਂ ਪੁਲਿਸ ਨੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਗ੍ਰਿਫਤਾਰ ਕਰਕੇ ਬਹੁਤ ਵੱਡੀ ਸਫਲਤਾ ਹਾਸਲ ਕੀਤੀ ਹੈ। ਔਰ ਇਸੇ ਤਰ੍ਹਾਂ ਬਾਕੀ ਭਗੌੜੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਪੁਲਿਸ ਵੱਲੋਂ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ ਔਰ ਪਬਲਿਕ ਵੀ ਇਸ ਕੰਮ ਲਈ, ਨਸ਼ੇ ਦੇ ਖਿਲਾਫ ਜਿਹੜੀ ਪੰਜਾਬ ਸਰਕਾਰ ਦਾ ਏਜੰਡਾ ਹੈ, ਉਹਦੇ 'ਚ ਬਹੁਤ ਵੱਡੀ ਸ- ਜਿਹੜੀ ਸਾਨੂੰ ਸਪੋਰਟ ਕਰ ਰਹੀ ਹੈ। Thank you. ਜ਼ਿਲ੍ਹਾ ਜਲੰਧਰ ਦਿਹਾਤੀ ਦੇ ਪੁਲਿਸ ਮੁਖੀ ਸਰਦਾਰ ਹਬਰ ਹਰਕਮਲਪ੍ਰੀਤ ਸਿੰਘ ਖੱਖ ਜੀ ਵੱਲੋਂ ਜ਼ਿਲ੍ਹੇ ਅੰਦਰ ਸਮਗਲਰਾਂ ਅਤੇ ਮਾੜੇ ਅਨਸਰਾਂ ਦੇ ਖਿਲਾਫ ਅ, ਗ੍ਰਿਫਤਾਰ ਕਰਨ ਲਈ ਸਪੈਸ਼ਲ ਮੁਹਿੰਮ ਚਲਾਈ ਗਈ ਹੈ। ਇਸੇ ਮੁਹਿੰਮ ਤਹਿਤ ਥਾਣਾ ਲੋਹੀਆਂ ਦੇ ਮੁੱਖ ਅਫਸਰ ਨੇ ਅੱਠ ਮੁਕੱਦਮਿਆਂ ਦਾ ਭਗੌੜਾ ਦੋਸ਼ੀ, ਜੋ ਡਰੱਗ ਦਾ ਕੰਮ ਕਰਦਾ ਸੀ, ਨਸ਼ੇ ਦਾ, ਉਹਨੂੰ ਗ੍ਰਿਫਤਾਰ ਕੀਤਾ। ਥਾਣਾ ਲੋਹੀਆਂ ਦੇ ਚਾਰ ਮੁਕੱਦਮੇ 'ਚ ਇਹ ਭਗੌੜਾ ਸੀਗਾ ਅਤੇ ਇਸੇ ਤਰ੍ਹਾਂ ਚਾਰ ਮੁਕੱਦਮੇ 'ਚ ਜ਼ਿਲ੍ਹਾ ਮੋਗੇ 'ਚ ਭਗੌੜਾ। ਇਸ ਅਪਰਾਧੀ ਦੇ ਖਿਲਾਫ ਹੋਰ ਵੀ ਮੁਕੱਦਮੇ ਦਰਜ ਸਨ ਔਰ ਇਹ ਨਸ਼ੇ ਦਾ ਬਹੁਤ ਵੱਡਾ ਕਾਰੋਬਾਰ ਕਰਦਾ ਸੀਗਾ, ਜੋ ਕਾਫੀ ਲੰਬੇ ਸਮੇਂ ਤੋਂ ਭਗੌੜਾ ਚੱਲ ਰਿਹਾ ਸੀ, ਜਿਸ ਨੂੰ ਅੱਜ ਲੋਹੀਆਂ ਪੁਲਿਸ ਨੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ